ਓਏ ਓਏ ਹੋਏ ਓਏ ਓਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਬਣਾ ਰਹੇ ਹਾਂ ਰੋਟੀ, ਤਾਂ ਪ੍ਰਮਾਤਮਾ ਦੇ ਦਿੱਤੇ ਹੋਏ ਜੀ ਆਪਾਂ ਰੋਟੀ ਦੇਣ ਜਾ ਰਹੇ ਹਾਂ, ਕਿਉਂਕਿ ਆਪਾਂ ਤਾਂ ਕੁਝ ਨਹੀਂ ਕਰ ਸਕਦੇ। ਤੇ ਆਪਾਂ ਜਾਵਾਂਗੇ ਜੀ ਥੋੜੀ ਦੇਰ ਬਾਅਦ ਗੁਰਦੁਆਰਾ ਸਾਹਿਬ, ਤਾਂ ਫਿਰ ਉੱਥੋਂ ਦੀ ਵੀ ਤੁਹਾਨੂੰ ਚਹਿਲ ਪਹਿਲ ਦਿਖਾਵਾਂਗੇ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਰੋਟੀ ਬਣਾ ਰਹੇ ਹਾਂ। ਤਿਆਰ ਹੈ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਹਾਂਜੀ ਚੌਹਾਨ ਸਾਹਿਬ, ਚਲੋ ਆਓ ਹੁਣ ਚੱਲੀਏ ਗੁਰਦੁਆਰਾ ਸਾਹਿਬ।
ਠੀਕ ਹੈ ਗਾਇਸ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਨੇ ਆ, ਫਿਰ ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ। ਠੀਕ ਹੈ ਜੀ, ਓਕੇ, ਬਾਏ ਬਾਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ ਹੋ ਸਾਰੇ? DeSi Vlog Malkit Kaur ਚ ਤੁਹਾਡਾ ਸਵਾਗਤ ਹੈ ਤੇ ਆਪਾਂ ਜਾ ਰਹੇ ਹਾਂ ਵਿਸਾਖੀ ਦੇ ਮੇਲੇ ਤੇ।
ਜੀ, ਤੇ ਸਵੇਰੇ ਮੱਥਾ ਟੇਕਣਾ ਸੀ ਛੋਟੇ ਗੁਰਦੁਆਰੇ, ਅਸੀਂ ਟੇਕ ਆਏ ਹਾਂ ਤੇ ਹੁਣ ਜਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪਣੇ ਬਹਾਦਰਗੜ੍ਹ, ਜਿੱਥੇ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਹੈ, ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਨੇ ਹਾਂ ਤੇ ਬਾਕੀ ਤੁਹਾਨੂੰ ਵੀ ਉੱਥੇ ਨਾਲ ਘੁਮਾਵਾਂਗੇ, ਹੈ ਨਾ?
ਬਿਲਕੁਲ, ਸਾਰੇ ਦਰਸ਼ਨ ਕਰੋ ਜੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ 'ਚ।
ਸਾਰੇ ਦਰਸ਼ਨ ਕਰੋ। ਜੀ ਜੀ, ਤੇ ਹਰ ਸਾਲ ਦੀ ਤਰ੍ਹਾਂ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਮੇਰੀ ਬਈ ਤੁਹਾਨੂੰ ਦਿਖਾ ਪਾਵਾਂ ਮੈਂ ਜਿੰਨਾ ਕੁ ਮੁਨਾਸਿਬ ਹੋਇਆ। ਚਲੀਏ ਫਿਰ।
ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਈਏ ਅਸੀਂ।
ਜੀ ਜੀ ਜੀ।
ਤੇ ਬਾਕੀ ਚਲੋ ਕੋਈ ਨਹੀਂ ਜੀ, ਕੀ ਕਵਾਂ ਅੱਗੇ, ਸ਼ਬਦ ਨਹੀਂ ਹੈ, ਖਤਮ ਹੋ ਗਈ।
ਕੁਛ ਸ਼ਬਦ ਨਹੀਂ ਹੈ, ਇੱਧਰਲੇ ਪਾਸੇ ਤੁਸੀਂ ਦੇਖੋ, ਜਿਹੜੇ ਸਾਡੇ ਨਾ ਵੀਡੀਓ ਤੇ ਨਵੇਂ ਆਏ ਨੇ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ? ਬੈਲ ਆਈਕਨ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜੇ।
ਦੇਖੋ, ਸਾਡੇ ਬੱਚੇ ਛੋਟੇ ਸੀ, ਅਸੀਂ ਉਦੋਂ ਦਾ ਚੈਨਲ ਉਹ ਕਰਿਆ, ਹੁਣ ਸਾਡੇ ਬੱਚਿਆਂ ਦੀ ਮੈਰਿਜ ਹੋਣ ਵਾਲੀ ਹੈ।
ਉਦੋਂ ਦਾ ਕਰਿਆ। ਵਾਹ ਜੀ ਵਾਹ,
ਹੁਣ ਅਸੀਂ ਦੋਨੋਂ ਮਤਲਬ ਹੁਣ ਕਾਫੀ ਵੱਡੇ ਹੋ ਗਏ ਹਾਂ।
ਵਾਹ ਜੀ ਵਾਹ, ਸ਼ੁਕਰੀਆ।
ਤੇ ਹੁਣ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਸਕਦੇ ਹੋ ਨਾ, ਕਮੈਂਟ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ,
ਕਮੈਂਟ ਜ਼ਰੂਰੀ ਹੈ, ਜ਼ਰੂਰੀ ਜ਼ਰੂਰੀ ਹੈ, ਕਿਉਂਕਿ ਫੈਮਿਲੀ ਆਪਾਂ ਵਲੌਗ ਬਣਾਉਂਦੇ ਆ ਫੈਮਿਲੀ 'ਚ ਦੇਖਣ ਵਾਲੇ। ਠੀਕ ਹੈ ਜੀ, ਤੇ ਆਓ ਫਿਰ ਚਲੀਏ ਫਿਰ
ਤੇ ਅਸੀਂ ਤੁਹਾਡੇ ਲਈ ਅੱਗੇ ਵੱਧ ਤੋਂ ਵੱਧ ਵਧੀਆ ਵੀਡੀਓ ਲੈ ਕੇ ਆਵਾਂਗੇ।
ਜੀ,
ਤੇ ਚਲੋ ਜੀ ਫਿਰ ਚਲੀਏ ਮੇਲੇ ਨੂੰ, ਚਲੋ।
ਆਓ ਚਲੀਏ। ਲੋ ਗਾਇਸ, ਉਰੇ ਸ਼ੁਰੂ ਹੈ ਕੰਮ, ਬਿਲਕੁਲ ਆਰਕੇ ਸਵੀਟ ਦੇ ਸਾਹਮਣੇ ਉਰੇ ਸ਼ੁਰੂ ਹੈ ਮੇਲਾ। ਤੇ ਆਪਾਂ ਘਰੋਂ ਨਿਕਲ ਆਏ ਆ ਪੈਦਲ, ਮੈਂ ਕਿੱਥੇ ਮੋਟਰਸਾਈਕਲ ਜਮ੍ਹਾਂ ਕਰਾਵਾਂਗੇ। ਦੇਖੋ ਲੋ ਗਾਇਸ, ਆਪਾਂ ਹੁਣ ਤੁਰਦੇ ਜਾ ਰਹੇ ਆ ਤੇ ਅੱਗੇ ਅੱਗੇ ਰਸ਼ ਵੱਧਦਾ ਜਾ ਰਿਹਾ। ਤੇ ਮਲਕੀਤ ਕਿਵੇਂ ਹੈ?
ਵਧੀਆ ਵਧੀਆ,
ਧੁੱਪ ਵੀ ਬੜੀ ਹੈ ਤੇ ਤੁਰਦੇ ਜਾ ਰਹੇ ਆ।
ਉਹ ਇੰਨੀ ਕੁ ਧੁੱਪ ਚਾਹੀਦੀ ਹੈ।
ਹੈ ਐਨੀ ਕੁ ਧੁੱਪ ਚਾਹੀਦੀ ਹੈ।
ਵਧੀਆ,
ਤੇ ਗਾਇਸ ਬਣੇ ਰਹੋ ਆਪਣੇ ਨਾਲ। ਆਹ ਦੇਖੋ ਗਾਇਸ, ਰੌਣਕਾਂ ਦੇਖ ਲਓ ਤੁਸੀਂ। ਉਹ ਫੈਕਟਰੀ ਦੇ ਦਰਵਾਜ਼ੇ ਕੋਲ ਸ਼ੁਰੂ ਹੋ ਗਿਆ ਕੰਮ। ਤੇ ਆਹ ਦੇਖੋ, ਤੇ ਅੱਗੇ ਜਾਣਾ ਹਜੇ, ਹਜੇ ਰਸ਼ ਅੱਗੇ ਹੈ, ਬਣੀ ਰਹੋ ਸਾਡੇ ਨਾਲ।
ਸ਼ੁਰੂਆਤ ਹੈ ਹਜੇ ਤਾਂ।
ਤੇ ਗਾਇਸ ਆਪਾਂ ਅੱਗੇ ਅੱਗੇ ਜਾ ਰਹੇ ਹਾਂ ਤੇ ਰਸ਼ ਵੱਧਦਾ ਜਾ ਰਿਹਾ।
ਹੈਂ, ਤੇ ਅੱਗੇ ਮਿਲਦੇ ਆ ਤੁਹਾਨੂੰ। ਉਹ ਗਾਇਸ, ਉਧਰੋਂ ਦੂਰੋਂ ਸ਼ੁਰੂ ਹੋ ਗਿਆ ਕੰਮ। ਤੇ ਆ ਦੇਖੋ, ਕਾਫੀ ਅੱਗੇ ਤੱਕ ਹੈ, ਆਓ ਦੂਰ ਤੱਕ ਜਾਣਾ ਆਪਾਂ। ਤੇ ਲੋ ਗਾਇਸ, ਆ ਗਏ ਆਪਾਂ, ਨੇੜੇ ਆ ਗਏ ਆ। ਤੇ ਉਹ ਮੇਨ ਗੇਟ ਆ ਗਿਆ ਜੀ, ਤੇ ਉੱਥੋਂ ਆਪਾਂ ਅੰਦਰ ਜਾਵਾਂਗੇ। ਤੇ ਮਲਕੀਤ, ਮਲਕੀਤ, ਕੀ ਹਾਲ ਹੈ? ਹਾਂ, ਤੇ ਗਾਇਸ, ਮੈਂ ਤੁਹਾਨੂੰ ਦਿਖਾਇਆ ਸੀ ਨਾ ਆਪਣੀ ਪਿਛਲੀ ਵੀਡੀਓ 'ਚ ਬਈ ਰਸ਼ ਇੱਥੇ ਬਹੁਤ ਹੋਏਗਾ। ਆਹ ਦੇਖੋ ਗੱਡੀਆਂ ਕਾਰਾਂ, ਤੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਦੇਖੋ। ਤੇ ਉਧਰੋਂ ਚੱਲਦੇ ਆਪਾਂ ਹੁਣ, ਰਸ਼ ਬਹੁਤ ਹੈ ਗਾਇਸ। ਆ ਜਾਓ, ਉਧਰੋਂ ਆ ਜਾਓ। ਆਹ ਤਾਂ ਗਾਇਸ, ਹੁਣ ਆਪਾਂ ਅੰਦਰ ਚੱਲੇ ਆ। ਦੇਖੋ ਪਿੱਛੇ ਕਿੰਨਾ ਰਸ਼ ਹੈ। ਤੇ ਆਓ ਚੱਲੀਏ ਅੰਦਰ, ਤੁਹਾਨੂੰ ਰਸ਼ ਦਿਖਾਣਾ ਮੈਂ। ਚਲੋ। ਮਲਕੀਤ ਅੱਗੇ ਅੱਗੇ ਤੁਰੀ ਜਾਂਦੀ ਹੈ। ਤੇ ਰਸ਼ ਦੇਖੋ ਗਾਇਸ, ਦੇਖੋ ਸੇਵਾ ਚੱਲ ਰਹੀ ਇੱਧਰ ਲੰਗਰ ਦੀ। ਹਾਂ ਹਾਂ, ਚਲੋ ਚਲੋ ਚਲੋ, ਦੇਖੀ ਜਾਣਗੇ। ਪੀਣਾ?
ਨਹੀਂ ਨਹੀਂ,
ਇੱਧਰੋਂ ਲੰਘ ਜਾਓ। ਆ ਗਏ ਇੱਧਰ। ਨਾ ਨਾ, ਮੈਂ ਪਿੱਛੋਂ ਬਣਾ ਰਿਹਾ। ਮਲਕੀਤ ਉੱਧਰ ਜਾ ਰਹੀ ਹੈ। ਹਾਂ, ਤੇ ਗਾਇਸ, ਉੱਧਰ ਜਾ ਰਹੇ ਹਾਂ ਆਪਾਂ। ਤੇ ਉਹ ਦੇਖੋ ਹੁਣ ਰਸ਼ ਦੇਖੋ ਤੁਸੀਂ, ਤੇ ਇੱਧਰ ਦੇਖੋ। ਮਲਕੀਤ, ਉਰੇ ਆਓ। ਤੇ ਤੁਸੀਂ ਦੇਖੋ ਪਿੱਛੇ ਕਿੰਨਾ ਰਸ਼ ਹੈ। ਹੌਲੇ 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 ਅੱਗੇ ਵੱਧਦੇ ਚਲੇ ਜਾਵਾਂਗੇ। ਤੇ ਜਿਸ ਤਰ੍ਹਾਂ ਕਿ ਦੇਖੋ ਤੁਸੀਂ ਪਿੱਛੇ ਗੁਰੂ ਘਰ ਦੇ ਵਿੱਚ ਕਿੰਨਾ ਰਸ਼ ਹੈ। ਉਧਰ ਤੁਹਾਨੂੰ ਦੱਸਿਆ ਨਾ ਕਿੰਨੀਆਂ ਗੱਡੀਆਂ ਸੀਗੀਆਂ। ਤੇ ਇੱਧਰ ਦੇਖੋ ਤੁਸੀਂ, ਤੇ ਅੱਗੇ ਕਾਫੀ ਰਸ਼ ਹੈਗਾ, ਫਿਰ ਆਪਾਂ ਚੱਲਦੇ ਹਾਂ। ਬਣੇ ਰਹੋ ਸਾਡੇ ਨਾਲ। ਪਿਛਲੀ ਵਾਰ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ ਜਿਹੜਾ ਮੇਲਾ ਸੀਗਾ। ਮਲਕੀਤ ਚੁੱਪ ਕਰਕੇ ਜਾ ਰਹੀ ਨਾਲ। ਕਿਉਂ ਮਲਕੀਤ? ਗਰਮੀ ਵੀ ਹੈਗੀ ਹੈ। ਆਹ ਦੇਖੋ ਗਾਇਸ, ਤੇ ਆ ਝੂਲਾ ਦੇਖੋ, ਝੂਲਾ ਚੱਲ ਰਿਹਾ ਹੈ
ਤਾਂ ਦੇਖ ਕੇ ਹੀ ਚੱਕਰ ਆਉਂਦੇ ਆ।
ਝੂਲੇ ਨੂੰ। ਆਹ ਦੇਖੋ, ਤੇ ਕਾਫੀ ਰਸ਼ ਹੈ ਇੱਧਰ। ਅੰਦਰ ਕਾਫੀ ਰਸ਼ ਹੈ।
ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਲਓ ਗਾਇਸ, ਇੱਧਰ ਲੰਗਰ ਘਰ ਹੈ
ਨਾਨਕ
ਤੇ ਇੱਧਰੋਂ ਆ ਰਹੇ ਨੇ ਸੰਗਤਾਂ, ਦੇਖੋ ਤੁਸੀਂ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ।
ਹਾਂਜੀ ਤਾਂ ਗਾਇਸ, ਮੱਥਾ ਮੁੱਥਾ ਟੇਕ ਆਏ ਅੰਦਰ, ਬਾਬਾ ਜੀ ਦਾ ਦਰਸ਼ਨ ਕਰਾਤੇ। ਤੇ ਇੱਥੇ ਵੀ ਆਪਾਂ ਮਤਲਬ ਜਿਸ ਤਰ੍ਹਾਂ ਦੇਖਿਆ ਕਿੰਨੀ ਸੰਗਤ ਆਈ ਹੋਈ ਹੈ। ਤੇ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜਾ ਮੇਲਾ ਭਰਿਆ ਜਾਂਦਾ ਨਾ, ਮੈਂ ਤੁਹਾਨੂੰ ਵਿਜ਼ਿਟ ਕਰਾਉਣਾ ਕਿ ਵਿਸਾਖੀ ਦਾ ਜਿਹੜਾ ਮੇਲਾ ਹੈ ਬਹੁਤ ਸ਼ਾਨਦਾਰ ਤਰੀਕੇ ਨਾਲ ਭਰਿਆ ਜਾਂਦਾ। ਬੜੇ ਆਰਾਮ ਨਾਲ ਲੋਕ ਇੱਥੇ ਮੱਥਾ ਟੇਕਦੇ ਨੇ ਤੇ ਮਤਲਬ ਆਪਣੀਆਂ ਖੁਸ਼ੀਆਂ ਨੇ ਜਿਹੜੀਆਂ ਮਿਲਦੀਆਂ ਨੇ ਇਹਨਾਂ ਨੂੰ ਤੇ ਉਹਦਾ ਮਹਾਰਾਜ ਨੂੰ ਸ਼ੁਕਰਾਨਾ ਕਰਨਾ ਹੁੰਦਾ ਨੇ। ਹਾਂ ਮਲਕੀਤ?
ਬਿਲਕੁਲ ਬਿਲਕੁਲ, ਤੁਸੀਂ ਵੀ ਦਰਸ਼ਨ ਕਰੋ ਜੀ ਸਾਰੇ, ਜਿੱਥੇ ਦੂਰ ਦੂਰ ਭੈਣ ਭਰਾ ਬੈਠੇ ਨੇ, ਸਾਰੇ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰੋ, ਵਿਸਾਖੀ ਦਾ ਮੇਲਾ ਦੇਖੋ ਜੀ।
ਹਾਂ ਹਾਂ, ਹਾਂਜੀ ਜੀ।
ਤੇ ਸਾਰਿਆਂ ਦੀ ਤੁਹਾਡੀ ਅਰਦਾਸ ਜੋ ਵੀ ਹੈ ਭਲਾ ਕਰੇ ਪਰਮਾਤਮਾ।
ਤੇ ਪਿੱਛੇ ਦੇਖੋ ਤੁਸੀਂ ਸਰੋਵਰ ਸਾਹਿਬ ਦੇ ਪਿੱਛੇ ਤੇ ਸੰਗਤਾਂ ਬਹੁਤ ਆਈਆਂ ਹੋਈਆਂ ਨੇ। ਤਰ੍ਹਾਂ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ, ਕਿਉਂਕਿ ਮਾਨਤਾ ਹੀ ਇੰਨੀ ਹੈਗੀ ਹੈ। ਤੇ
ਆਏ ਸਾਲ ਤੋਂ ਵੱਧ ਤੋਂ ਵੱਧ ਰਸ਼ ਹੁੰਦਾ ਜੀ।
ਹਾਂ, ਜਦੋਂ ਫਸਲ ਕੱਟਦੀ ਹੈ ਉਸ ਤੋਂ ਬਾਅਦ ਰੌਣਕਾਂ ਲੱਗਦੀਆਂ ਨੇ। ਤੇ ਅਸੀਂ ਬੜੇ ਭਾਗਾਂ ਵਾਲੇ ਆ ਕਿ ਆਪਾਂ ਇੱਥੇ ਆ Bahadurgarh ਦੇ।
ਹਾਂ, ਅਸੀਂ Bahadurgarh ਦੇ ਅਸੀਂ ਬਹੁਤ ਹੀ ਕਰਮਾਂ ਵਾਲੇ, ਭਾਗਾਂ ਵਾਲੇ ਆ।
ਅਸੀਂ ਤਾਂ ਦੂਸਰੇ ਤੀਸਰੇ ਦਿਨ ਆਏ ਰਹਿੰਦੇ ਆ, ਮਤਲਬ ਸਾਨੂੰ ਤਾਂ ਬੁਲਾ ਹੀ ਰੱਖਦੇ ਨੇ ਪਿਤਾ ਜੀ ਪ੍ਰਭੂ ਜੀ।
ਬਹੁਤ ਸਕੂਨ ਮਿਲਦਾ ਇੱਥੇ ਗੁਰਦੁਆਰਾ ਸਾਹਿਬ ਆ ਕੇ ਨਾ।
ਹਾਂਜੀ, ਬਹੁਤ ਜ਼ਿਆਦਾ। ਤੇ ਹੁਣ ਮੱਥਾ ਟੇਕ ਲਿਆ, ਪ੍ਰਸ਼ਾਦ ਖਾ ਲਿਆ ਤੇ ਹੁਣ ਬਾਹਰ ਚੱਲਦੇ ਆ ਆਪਾਂ।
ਬਾਕੀ ਜਿਹੜੇ ਭੈਣ ਭਰਾ ਬਾਹਰ ਬੈਠੇ ਨੇ, ਦੂਰ ਦੇਖ ਰਹੇ ਨੇ, ਜੋ ਵੀ ਹੈ ਤੇ ਦੱਸਣਾ ਕਮੈਂਟ ਕਰਕੇ, ਦਰਸ਼ਨ ਕਰੇ ਨੇ ਆਪਣੇ ਗੁਰੂ ਜੀ ਦੇ, ਹੈ ਨਾ, ਦਰਸ਼ਨ ਕਰੇ ਨੇ, ਤੁਸੀਂ ਦੱਸਣਾ
ਹਾਂ, ਠੀਕ ਹੈ, ਸਹੀ ਹੈ, ਜ਼ਰੂਰ ਦੱਸੋ। ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ ਜਿੰਨਾ ਕੁ ਹੋ ਸਕੇ ਮੇਰੇ ਤੋਂ। ਤੇ ਚਲੀਏ
ਤੇ ਕਮੈਂਟ ਜ਼ਰੂਰ ਕਰਨਾ ਤੁਸੀਂ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ।
ਜੀ, ਆਓ ਚਲੀਏ।
ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ
ਉਹ ਪੈਸੇ ਕਿੱਥੇ ਸੀ ਬਾਬਾ ਜੀ? ਆ ਸੀ
ਹਾਂ ਤਾਂ ਗਾਇਸ, ਇਹ ਨਾ ਕਿਸੇ ਦਾ ਗਿਰ ਗਿਆ ਇਹ, ਮਤਲਬ ਆਧਾਰ ਕਾਰਡ ਗਿਰ ਗਿਆ, ਪੂਰਾ ਪਰਸ ਹੀ ਹੈ ਤੇ ਵਿੱਚ ਕਹਿੰਦੇ ਪੈਸੇ ਵੀ ਨੇ।
ਪਰਸ ਸੀ ਵਿੱਚ। ਨਹੀਂ, ਪਰਸ ਹੈ ਜੀ।
ਹਾਂਜੀ ਵੀਰ ਜੀ, ਕਿੰਨੇ ਵਿੱਚ ਕਾਫੀ ਕੁਛ ਹੈ ਇਹਨਾਂ ਦਾ।
ਭਾਜੀ, ਆਈਡੀ ਪ੍ਰੂਫ ਨੇ, ਵੋਟਰ ਕਾਰਡ ਹੈ ਜੀ, ਪੈਨ ਕਾਰਡ ਹੈ ਜੀ ਤੇ 500 ਰੁਪਏ ਜੀ ਵਿੱਚ।
ਹਾਂਜੀ, ਇਹ ਪਕੜ ਕੇ ਦਿਖਾਇਓ ਮਾੜਾ ਜਿਹਾ।
ਰੈਪਰ ਮੰਡਲ।
ਹਾਂਜੀ ਗਾਇਸ, ਇੱਧਰ ਨਾ ਕਿਸੇ ਆਪਣੀ ਮਾਤਾ ਭੈਣ ਦਾ ਕਿਸੇ ਦਾ ਪਰਸ ਗਿਰ ਗਿਆ, ਕਿਸੇ ਵੀਰ ਦਾ। ਇੱਕ ਪਰਸ ਹੈ, ਹੋਰ ਕੀ ਹੈ ਜੀ?
ਭਾਜੀ, ਦੋ ਆਧਾਰ ਕਾਰਡ ਨੇ ਜੀ, ਇੱਕ ਪੈਨ ਕਾਰਡ ਹੈ ਜੀ, ਇੱਕ ਵੋਟ ਕਾਰਡ ਹੈ ਤੇ 500 ਰੁਪਏ ਜੀ।
ਅੱਛਾ ਜੀ, ਇੱਕ ਪੈਨ ਕਾਰਡ ਹੈ, ਵਿੱਚ 500 ਰੁਪਇਆ, ਪਰਸ ਹੀ ਗਿਰ ਗਿਆ। ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਕਿੱਥੇ ਆਣਾ?
ਭਾਜੀ, ਇੱਥੇ ਆ ਜਾਣਾ ਆਪਣੇ ਲੰਗਰ ਹਾਲ ਦੇ ਕੋਲ ਜੀ, ਬਹਾਦਰਗੜ੍ਹ ਗੁਰਦੁਆਰਾ ਸਾਹਿਬ ਜੀ।
ਅੱਛਾ, ਲੰਗਰ ਹਾਲ ਦੇ ਕੋਲ। ਓਕੇ ਜੀ, ਓਕੇ, ਸ਼ੁਕਰੀਆ ਜੀ।
ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਖਾ ਰਹੇ ਆ, ਫਿਰ ਲੰਗਰ ਖਾ ਕੇ ਤੁਹਾਨੂੰ ਬਾਹਰ ਜਾ ਕੇ ਮਿਲਦੇ ਆ। ਠੀਕ ਹੈ ਜੀ, ਤੇ ਲੰਗਰ ਖਾ ਰਹੇ ਆ, ਫਿਰ ਮਿਲਦੇ ਆ। ਬਾਬਾ ਜੀ, ਵਾਹਿਗੁਰੂ। ਹਾਂ ਤਾਂ ਗਾਇਸ, ਆਪਾਂ ਲੰਗਰ ਛਕ ਲਿਆ, ਤਾਂ ਹੁਣ ਚੱਲਦੇ ਹਾਂ ਬਾਹਰ। ਤੇ ਬਾਹਰ ਤਾਂ ਫਿਰ ਹੁਣ ਤਾਂ ਮੇਰਾ ਦੇਖਦੇ ਹਾਂ। ਆ ਜਾਓ। ਲਓ ਜੀ, ਲੰਗਰ ਫੜ ਲਿਆ ਜੀ। ਦਲੇਰ ਭਾਜੀ ਆ ਗਏ ਨੇ, ਸੇਵਾਦਾਰਾਂ ਨੇ ਵੀਰ ਜੀ।
ਮਨ ਮੰਦਰ ਤਨ ਵੇਸ ਪਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਗੁਣ ਗਾਵਾਂ ਨਿਤ ਤੇਰੇ।
ਲੋ ਗਾਇਸ, ਇਹ ਲੰਗਰ ਦੀ ਬਾਹਰਲੀ ਵਾਲੀ ਸਾਈਡ ਹੈ ਜਿੱਥੋਂ ਐਂਟਰ ਹੁੰਨੇ ਆਪਾਂ, ਤੇ ਉਧਰ ਐਗਜ਼ਿਟ ਦਾ ਹੈ। ਤੇ ਇਧਰ ਸੇਵਾ ਸੂਵਾ ਚੱਲ ਰਹੀ ਹੈ। ਤੇ ਆਹ ਦੇਖੋ, ਇੱਧਰ ਭਾਂਡੇ ਧੋਏ ਜਾ ਰਹੇ ਨੇ, ਸੇਵਾ ਵਗੈਰਾ ਚੱਲ ਰਹੀ ਹੈ ਜੀ। ਠੀਕ ਹੈ ਜੀ, ਤੇ ਇੱਥੋਂ ਆਪਾਂ ਬਾਹਰ ਚੱਲਾਂਗੇ ਹੁਣ, ਮੱਥਾ ਮੁੱਥਾ ਟੇਕ ਲਿਆ, ਲੰਗਰ ਪਾਣੀ ਛਕ ਲਿਆ ਜੀ। ਸ਼ੁਕਰੀਆ ਜੀ।
ਮਨ ਬੇਧਿਆ ਦਇਆਲ ਸੇਤੀ ਮੇਰੀ ਮਾਈ, ਦਇਆਲ ਸੇਤੀ ਮੇਰੀ ਮਾਈ। ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ।
ਹੈਲੋ ਗਾਇਸ, ਤੇ ਹੁਣ ਚੱਲਦੇ ਹਾਂ, ਇੱਧਰ ਝੂਲੇ ਲੱਗੇ ਹੋਏ ਨੇ, ਉੱਧਰ ਜਾ ਰਹੇ ਹਾਂ। ਚੱਲੀਏ ਮਨੀ? ਆ ਜਾਓ।
ਤੇ ਨਾਮ ਲਿਖਿਆ ਜਾਂਦਾ ਇਸ ਤਰ੍ਹਾਂ। ਆਹ ਦੇਖੋ, ਆ ਗਏ, ਆ ਗਏ। ਮੇਲਾ ਮੇਲੀਆਂ ਦਾ, ਨਜ਼ਾਰਾ ਮੇਲੀਆਂ ਦਾ। ਆਹ ਦੇਖੋ ਝੂਲਾ, ਆ ਤੇਰੇ।
ਓਏ, ਕਿੰਨੀ ਜ਼ਿਆਦਾ ਹੀ ਵੱਡੀ ਆ ਗਈ ਹੁਣ ਤਾਂ।
ਵੱਡੀ ਹੈ।
ਬਹੁਤ ਬੁਰਾ ਹਾਲ ਹੁੰਦਾ ਦੇਖ ਕੇ।
ਅੱਛਾ, ਗਰਮੀ ਆਏ, ਮਲਕੀਤ ਨੂੰ ਖਾ ਗਈ ਗਰਮੀ। ਮੱਲੀ, ਕੀ ਹਾਲ ਏ? ਕਿੱਦਾਂ? ਗਰਮੀ ਹੈ? ਉਹ ਫਿਰਕੀ ਵਾਲੀ ਫਿਰ ਨਵਾਂ ਆਣਾ। ਆ ਦੇਖੋ, ਆ ਫਿਰਕੀ ਹੋਈ ਹੈ। ਆ ਜਾ। ਖੜੀ, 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 ਇਹਦੇ ਕੋਲ ਫੋਟੋ ਲਵਾਂ। ਚਲੋ, ਆਇਓ। ਤੇ ਇਹ ਲੰਮੇ ਲੰਮੇ ਝੂਲੇ, ਆ ਦੇਖੋ, ਅਸਮਾਨ ਨੂੰ ਛੂਹ ਰਹੇ ਨੇ। ਤੇ ਆ
ਉਹ ਖਾਂਦੇ ਨੇ ਗੋਲੇ। ਉਹ ਸਾਹਮਣੇ ਵੇਖੋ ਪਸੀਨਾ।
ਆਹ ਦੇਖੋ, ਇਹ ਬੱਚਿਆਂ ਦਾ ਜੁਗਾੜਮੈਂਟ ਸਾਰਾ ਇੱਧਰ ਝੂਲੇ ਵਗੈਰਾ ਦਾ। ਗਾਇਸ, ਤੁਸੀਂ ਦੇਖ ਰਹੇ ਹੋ ਨਾ, ਉੱਧਰ ਮੱਥਾ ਤੇ ਟੇਕ ਕੇ ਆ ਗਏ, ਇੱਧਰਲਾ ਆਪਣਾ ਆਨੰਦ ਹੈ ਇੱਕ। ਆਹ ਦੇਖੋ, ਇੱਧਰ ਮੈਂ ਤੁਹਾਨੂੰ ਵਿਜ਼ਿਟ ਕਰਾਉਣਾ। ਔਰ ਆਹ ਦੇਖੋ ਕਿੱਡਾ ਵੱਡਾ ਝੂਲਾ ਇੱਧਰ। ਹਾਂ Malkit Kaur. ਕੀ ਦੇਖ ਰਹੀ? ਮਲਕੀਤ ਇਹ ਦੇਖ ਰਹੀ ਹੈ ਬਈ ਇਹ ਕੱਪ ਜਿਹੇ ਜਿਹੜੇ ਘੁੰਮਦੇ ਨੇ। ਤੇ ਆਹ ਦੇਖੋ, ਬਾਕੀ ਮੇਲਾ ਸ਼ਾਮ ਨੂੰ ਭਰਨਾ ਹੈ ਤੇ ਗਰਮੀ ਬਹੁਤ ਆ ਗਾਇਸ। ਇੱਧਰ ਅਸੀਂ ਸਰਕਸ ਦੇਖਣ ਜਾਣਾ ਸੀਗਾ, ਸਰਕਸ। ਹੁਣ ਟਿਕਟ ਲੈ, ਮਲਕੀਤ ਨੇ ਭੂਤ ਦੇਖਣੇ, ਟਿਕਟ ਲੈ ਰਹੀ ਹੁਣ।
ਦੋ ਦੇ ਦੋ, ਦੋ। ਦੇਖਾਂ ਸਹੀ ਹੈ ਕੀ ਅੰਦਰ। म्यूजिक कितना खतरनाक लगा रखा है गाइस। ਆ ਗਾਇਸ ਇੱਧਰ ਖੜੇ ਨੇ ਤੇ ਇਹ ਹੌਰਰ ਸੀਨ ਦੇਖਣ ਜਾ ਰਹੀ ਹੈ ਮਲਕੀਤ। ਆ ਦੇਖੋ, ਤੇ ਆਹ ਦੇਖੋ ਖੜੀ। ਮਲਕੀਤ, ਭੂਤ ਵੇਖਣ ਜਾ ਰਹੀ ਹੈ। ਆਏ, ਭੂਤ ਵੇਖਣ ਚੱਲੀ। ਤੇ ਇੱਧਰ ਅੰਤਾਂ ਦੀ ਗਰਮੀ, ਅੰਤਾਂ ਦੀ। ਤੇ ਦੇਖੋ ਗਾਇਸ। ਦੋ ਹੈ, ਦੋ। ਆ ਕੀ ਹੈ? ਕਿੱਥੇ ਵਾੜਤਾ ਹਨੇਰੀ ਗਲੀ 'ਚ? ਓਏ, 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 ਓਏ। ਓ ਤੇਰੀ। ਆ ਜਾ, ਆ ਜਾ। ਓਏ, ਓਏ, ਓਏ। ਓ ਆ ਉੱਤੇ ਆ। ਓਏ, ਇੱਕ ਮਿੰਟ ਆਉਣ ਦੇ। ਹੈਲੋ। ਆ ਜਾ, ਆ ਜਾ। ਅੱਗੇ, ਅੱਗੇ। ਇੱਥੇ ਕੀ ਹੈ? ਉਰੇ ਕਿਆ ਹੈ? ਇਹ ਕੀ ਹੈ? ਕਿੱਧਰੋਂ ਜਾਣਾ, ਜਾਣਾ ਕਿੱਧਰੋਂ ਹੈ?
कहाँ से जाना है भाई?
किधर है? वो किधर गया? बाहर कहाँ जाना, बाहर? चलो बाहर, चलो बाहर। ओ, चलो, चलो बाहर। इधर चलो, इधर।
बस यही ਸੀ।
ਓਕੇ। क्या है? चल।
जल्दी जाओ, तैयारियां होने लगी हैं, तैयारियां होने लगी हैं।
ਬੱਚਿਆਂ ਵਾਲੇ ਖੇਲ ਹੈ।
आगे बढ़ के चले आइए, आगे बढ़ के चले आइए, आगे बढ़ के चले आइए।
दो हैं, दो।
रुपए का है।
ਲਓ ਗਾਇਸ, ਇਹ ਤਾਂ ਦੇਸੀ ਸਰਕਸ ਹੈ। ਅਸੀਂ ਤਾਂ ਕਿਹਾ ਵੀ ਅੰਦਰ ਕੋਈ ਬਹੁਤ ਕੁਝ ਹੋਏਗਾ, ਹੈ ਤਾਂ ਹੈ ਨਹੀਂ।
रुपए का।
ਤੇ ਹੁਣ ਦੇਖੋ ਕੀ ਆਂਦਾ।
टिकट बांटा जा रहा है, बारी बारी से बंट रहा है ये टिकट।
ਮਲਕੀਤ ਆਈ ਹੈ, ਕਹਿੰਦੀ
ये नंबर नंबर से बांटा जा रहा है पर्ची।
ਤੇ ਅੰਦਰ ਤਾਂ ਕੁਝ
आगे बढ़ के चले आइएगा।
ਕਹਿੰਦੀ ਇੰਜੋਏ ਇਹਨੂੰ ਭੂਤ ਦੇਖ ਕੇ ਮਜ਼ਾ ਨਹੀਂ ਆਇਆ ਹੈਗਾ।
आगे बढ़ के चले आइएगा। तो इंतजारी बेचारी ना करें।
ਉਹ ਤਾਂ ਜਵਾਕ ਨੇ। ਉਹ ਸਵਾਦ ਤਾਂ ਆਇਆ ਨਹੀਂ ਹੈਗਾ।
तो सोचते रह जाओगे, सर्कस के खेल प्रोग्राम नहीं देख पाओगे।
डर लगता है।
ਉਹ ਅੰਦਰ ਐ ਕਰਕੇ ਰਸਤੇ 'ਚ ਬਣਾਏ ਹੋਏ ਨੇ।
टिकट ओनली 50 का है। 50 का टिकट है, 50 का।
ਲਾਈਟ ਹੈ ਨਹੀਂ, ਕੈਚ ਨਹੀਂ ਕਰ ਪਾਇਆ ਜਿੰਨਾ ਵੀ ਹੋਇਆ।
आगे बढ़ के चले आइए।
ਤੇ ਹੁਣ ਇਹ ਦੇਸੀ ਹੈਗਾ।
आगे बढ़ के चले आइएगा।
ਠੀਕ ਹੈ ਜੀ, ਬਣੇ ਰਹੋ ਜੀ।
ਸ਼ਬਦ ਕਿੱਡੇ ਸੋਹਣੇ ਲਗਾਏ ਹੋਏ ਨੇ ਪਿੱਛੇ।
जल्दी जाओ, तैयारियां होने लगी हैं, तैयारियां होने लगी हैं, तैयारियां होने लगी हैं, तैयारियां होने लगी हैं।
ਮਲਕੀਤ ਘਰੋਂ ਤੁਰੀ ਸੀ, ਕਹਿੰਦੀ ਗਰਮੀ ਬਹੁਤ ਹੈ। ਹੁਣ ਇੰਨੀ ਹੁਣ ਤਾਂ ਦੀ ਗਰਮੀ ਨੂੰ ਗਰਮੀ ਲੱਗ ਰਹੀ ਹੈ ਨਾ।
पूरा खेल, पूरा प्रोग्राम देखना चाहते हैं, दिखलाना चाहते हैं तो टिकट लेकर चलते रहेंगे आप लोग अपना अपना।
ਹੁਣ ਨਹੀਂ ਲੱਗ ਰਹੀ। ਹੁਣ ਇੱਥੇ ਬੈਠੀ ਹੈ, ਕਹਿੰਦੀ ਉਹ ਦੇਖਣਾ ਸਰਕਸ, ਉਹ ਸਰਕਸ ਉਧਰ ਲੱਗਣੀ ਹੈ।
ये टिकट ओनली 50 का। ले लो, बैठना नहीं पड़ेगा। चालू
ਫਸ ਹੀ ਗਏ ਆ।
और शुरू होने जा रहा है।
ਇੰਤਜ਼ਾਰ ਬਹੁਤ ਲੰਬਾ ਹੋ ਗਿਆ।
पहला आइटम, पहला नंबर।